ਲੈ ਵੀ ਮਿੱਤਰੋ, ਹੁਣ ਚੰਡੀਗੜ੍ਹ ਤੁਹਾਨੂੰ ਲੁਧਿਆਣੇ ਵੱਡੇ ਵੱਡੇ ਮੌਲਾਂ ਦੇ ਵਿੱਚ ਲਟਾਂ ਹੋਣ ਦੀ ਲੋੜ ਨਹੀਂ ਹੈਗੀ। ਹੁਣ ਤੁਹਾਨੂੰ ਇਹ ਸਾਰਾ ਕੱਪੜਾ ਇੱਕੋ ਛੱਤ ਦੇ ਹੇਠਾਂ ਲੌਂਗੋਵਾਲ ਦੇ ਸ਼ਹਿਰ ਦੇ ਵਿੱਚ ਮਿਲ ਜੂਗਾ। ਤੇ ਮਿੱਤਰੋ, ਅੱਜ ਆਪਾਂ ਆਏ ਹੋਏ ਹਾਂ ਮਿੱਤਲ ਰੈਡੀਮੇਡ ਜਨਰਲ ਸਟੋਰ ਲੌਂਗੋਵਾਲ ਤੇ। ਤੇ ਮਿੱਤਰੋ, ਇੱਥੇ ਮੇਰੀਆਂ ਭੈਣਾਂ ਭਰਾਵਾਂ ਲਈ ਬੱਚਿਆਂ ਤੱਕ ਸਾਰਾ ਸਮਾਨ ਇੱਕੋ ਛੱਤ ਹੇਠ ਮਿਲੂਗਾ। ਤੇ ਮਿੱਤਰੋ, ਮੇਰੀਆਂ ਭੈਣਾਂ ਲਈ ਆਹ ਪਰਸ ਸਭ ਤੋਂ ਵੱਧ ਡਿਮਾਂਡ ਹੁੰਦੀ ਆ ਤੇ ਬਾਈਆਂ ਕੋਲੇ ਐਨੇ ਪਰਸ ਨੇ ਇਹ। ਬਾਈ ਕਹਿੰਦੇ ਵੀ ਜਿਹੋ ਜਿਹਾ ਸੂਟ ਹੋਊਗਾ, ਉਸੇ ਸੂਟ ਨਾਲ ਦਾ ਤੁਹਾਨੂੰ ਪਰਸ ਦੇ ਦਾਂਗੇ। ਤੇ ਮਿੱਤਰੋ, ਆਹ ਭਰਾਵਾਂ ਕੋਲੇ ਕੋਟੀਆਂ ਨੇਗੀਆਂ ਤੇ ਕੋਟੀਆਂ, ਸਵੈਟਰ, ਜੈਕਟਾਂ, ਮੇਰੀਆਂ ਭੈਣਾਂ ਲਈ ਟਰੈਕ ਸੂਟ, ਨਾਈਟ ਸੂਟ। ਤੇ ਬਾਈਆਂ ਕੋਲੇ ਕਲਰ ਤਾਂ ਇੰਨੇ ਨੇ, ਉਹ ਕਹਿੰਦੇ ਚਾਹੇ 100 ਕਲਰ ਮੰਗ ਲਓ, 100 ਦਾ 100 ਕਲਰ ਤੁਹਾਡੇ ਲਈ ਹਾਜ਼ਰ ਹੈਗਾ। ਤੇ ਬਾਈਆਂ ਕੋਲੇ ਕੁਆਲਿਟੀ ਜਮਾਂ ਇੱਕ ਨੰਬਰ ਆ। ਤੇ ਜੇ ਕੋਈ ਮੇਰੀ ਭੈਣ ਭਰਾ ਕੋਈ ਬਾਹਰੇ ਜਾਣਾ ਚਾਹੁੰਦਾ, ਉਹ ਵੀ ਸਮਾਨ ਤੁਹਾਨੂੰ ਅਲੱਗ-ਅਲੱਗ ਦੁਕਾਨਾਂ ਤੇ ਗੇੜੇ ਦੇਣ ਦੀ ਲੋੜ ਨਹੀਂ, ਇੱਕੋ ਦੁਕਾਨ ਥੱਲੇ ਤੁਹਾਨੂੰ ਸਾਰਾ ਸਮਾਨ ਮਿਲ ਜੂਗਾ। ਬਾਈਆਂ ਨੇ ਪੂਰੀ ਟੌਪ ਕੁਆਲਿਟੀ ਦੇ ਕੱਪੜੇ।